ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਹਿ ਪ੍ਰਗਟਿਓ ਮਰਦ ਅਗੰਮੜਾ, ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ। ਗੁਰ ਚੇਲਾ। ਜੁਗੋ ਜੁਗ ਅਟਲ ਨਾਮ ਬਣ ਕੇ ਜਹਾਨ ਪ੍ਰਥਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਗੋਦ ਵਿੱਚ ਹਾਜ਼ਰੀਆਂ ਲਗਵਾ ਰਹੀ ਸਾਧ ਸੰਗਤ ਜੀਓ, ਦਾਸ ਤੇ ਦਾਸ ਦੇ ਸਾਥੀਆਂ ਵੱਲੋਂ ਫਤਿਹ ਕਰੋ ਜੀ ਪ੍ਰਵਾਨ। ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪੀ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਵੇਂ ਕਿ ਆਪ ਸਭ ਨੂੰ ਗਿਆਤ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਮਨਾਉਣ ਲਈ ਜੁੜਮਿਲ ਬੈਠ ਇਕੱਤਰਿਤ ਹੋਏ ਹਾਂ। ਸਾ- ਸਾਧ ਸੰਗਤ ਜੀਓ, ਮੇਰੇ ਤੇ ਮੇਰੇ ਸਾਥੀਆਂ ਵੱਲੋਂ ਇੱਕ ਛੋਟੀ ਜਿਹੀ ਕਵਿਤਾ ਬੜੇ ਪ੍ਰੇਮ ਅਤੇ ਪਿਆਰ ਨਾਲ ਸੁਣਦੇ ਹੀ ਜਾਣਾ ਜੀ।
ਐਤ ਸ਼ਨੀਚਰਵਾਦ ਸੀ ਅੱਧੀ ਤੋਂ ਉੱਤੇ, ਭਾਗ ਜਗਾਵਣ ਆ ਗਿਆ ਭਾਰਤ ਦੇ ਸੁੱਤੇ, ਹਾਂ ਜੀ ਸੁੱਤੇ। ਸਾਰੇ ਭਾਰਤ ਵਰਸ਼ ਵਿੱਚ ਆ ਗਈ ਖੁਸ਼ਹਾਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਮਾਂ ਗੁਜਰੀ ਦੀ ਗੋਦ ਨੂੰ ਆ ਭਾਗ ਲਗਾਏ, ਪਰੀਆਂ ਖੁਸ਼ ਹੋ ਅੰਬਰੋਂ ਅੱਜ ਫੁੱਲ ਬਰਸਾਏ, ਹਾਂ ਬਰਸਾਏ। ਗੀਤ ਗਾਉਣ ਪਏ ਬੁਲਬੁਲਾਂ ਚੰਬੇ ਦੀ ਟਾਹਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਮਾਂ ਗੁਜਰੀ ਦੇ ਚੰਨ ਨੇ ਜੋ ਕੀਤਾ ਚਾਨਣ, ਰਮਜ਼ਾਂ ਵਾਲੇ ਲੋਕ ਹੀ ਇਹ ਰਮਜ਼ਾਂ ਜਾਣਨ, ਹਾਂ ਜੀ ਜਾਣਨ। ਦਿਲ ਵਿੱਚ ਭੀਖਣ ਸ਼ਾਹ ਦੇ ਹੋਈ ਖੁਸ਼ਹਾਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਦਰਸ਼ਨ ਕਰਨ ਹਜ਼ੂਰ ਦੇ ਭਰੀ ਦੁਨੀਆ ਆਵੇ, ਹੀਰੇ ਮੋਤੀ ਲਾਲ ਮਾਂ ਪਈ ਲੁਟਾਵੇ, ਹਾਂ ਲੁਟਾਵੇ। ਜਿਹੜਾ ਦਰ ਤੇ ਆ ਗਿਆ ਨਾ ਜਾਵੇ ਖਾਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਕੀਤਾ ਜਿਸ ਦੀ ਹਿੱਕ ਤੇ ਪਾਪਾਂ ਨੇ ਵਾਸਾ, ਆ ਗਿਆ ਭਾਰਤ ਮਾਂ ਦੇ ਦਿਲ ਨੂੰ ਧਰਵਾਸਾ, ਹਾਂ ਧਰਵਾਸਾ। ਭਗਤਾਂ ਦੀ ਨੇ ਆਖਦੇ ਚਾਲ ਹੁੰਦੀ ਨਿਰਾਲੀ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਜਿਹੜਾ ਹਿੰਦ ਮੁਕਾਉਣ ਦੇ ਕਰਦਾ ਸੀ ਦਾਅਵੇ, ਹਿੱਲ ਗਈ ਜ਼ੁਲਮੀ ਤਖਤ ਦੇ ਉਹ ਚਾਰੇ ਪਾਵੇ, ਹਾਂ ਜੀ ਪਾਵੇ। ਐਸੇ ਉਹਦੇ ਜ਼ੁਲਮਾਂ ਦੀ ਨੀਂਹ ਹਿਲਾ ਲਈ, ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ। ਪਟਨੇ ਪ੍ਰਗਟ ਹੋ ਗਿਆ ਦੁਨੀਆ ਦਾ ਵਾਲੀ, ਹਾਂ ਜੀ ਵਾਲੀ।
ਹੁਣ ਮੇਰਾ ਭਰਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਅੰਮ੍ਰਿਤ ਛਕਿਆ ਖੰਡੇ ਦਾ, ਖੰਡਾ ਮੈਂ ਰਣ ਵਿੱਚ ਵਾਹਾਂਗਾ, ਮਰ ਕੇ ਜੀਵਨ ਪਾਇੰਦਾ, ਸੋਚ ਕਰ ਮੈਂ ਇਹ ਦਿਖਲਾਵਾਂਗਾ। ਵੀਰ ਅਜੀਤ ਜੁਝਾਰ ਵਾਂਗਰਾਂ ਰਣ ਵਿੱਚ ਮੈਂ ਸੀਸ ਕਟਾਵਾਂਗਾ। ਜ਼ੋਰਾਵਰ ਤੇ ਫਤਿਹ ਵਾਂਗ ਮੈਂ ਤਨ ਨੀਹਾਂ ਵਿੱਚ ਚਿਣਵਾਵਾਂਗਾ। ਦਾਦੀ ਮਾਂ ਦੀਆਂ ਲੋਰੀਆਂ ਦੀ ਮੈਂ ਅੱਜ ਲਜਪਾਲ ਦਿਖਲਾਵਾਂਗਾ। ਦਸ਼ਮੇਸ਼ ਪਿਤਾ ਦੀਆਂ ਮਿਹਰਾਂ ਦਾ ਪਾਤਰ ਇੰਜ ਬਣ ਜਾਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚੀ ਜਪਜੀ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀ ਵਾਲਿਆਂ ਲੇਖਾਂ ਲੇਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਉਤ ਤੇਰਾ ਕਾਰ ਵੱਡਾ। ਤੇਰੇ ਚੋਜ ਤੇ ਤੇਰੀ ਵਡਿਆਈ ਵੱਡੀ, ਤੇਰੇ ਗੁਣਾਂ ਦਾ ਚੋਜੀ ਭੰਡਾਰ ਵੱਡਾ। ਤੇਰੇ ਧੰਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਜੀ, ਕੀਤਾ ਸਿਰਾਂ ਦਾ ਤੂੰ ਹੀ ਵਪਾਰ ਵੱਡਾ। ਜੁਗਾ ਜੁਗਾ ਤੱਕ ਲਿਥਣਾ ਨਹੀਂ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ, ਸਿੱਖ ਕੌਮ ਤੇ ਤੇਰਾ ਉਧਾਰ ਵੱਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਮਨਜੀਤ ਸਿੰਘ ਜੀ, ਸੁੱਚਾ ਸਿੰਘ, ਕਰਤਾਰ ਕੌਰ, ਗੁਰਮਤਿ ਅਕੈਡਮੀ ਦੇ ਸੰਚਾਲਕ, ਉਹਨਾਂ ਨੂੰ ਬੇਨਤੀ ਆ ਵੀ ਉਹ ਆ ਕੇ ਆਪਣਾ ਸਰੋਪਾ ਲੈਣ। ਇਹ ਭਾਈ ਸਾਹਿਬ ਗੁਰੂ ਘਰ ਦੇ ਵਿੱਚ ਕਥਾ ਦੀ ਡਿਊਟੀ ਨਿਭਾ ਰਹੇ ਹਨ। ਸੋ ਗੁਰੂ ਘਰ ਗੁਰੂ ਘਰ ਦੀ ਕਮੇਟੀ ਵੱਲੋਂ ਇਹਨਾਂ ਨੂੰ ਸਰੋਪਾਓ। ਬੋਲੇ ਸੋ ਨਿਹਾਲ।